ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਖੁਸ਼ਬੂ ਜੋ ਦਿਲ ਨੂੰ ਛੂਹ ਜਾਵੇ, ਅਹਿਸਾਸ ਜੋ ਹਮੇਸ਼ਾ ਯਾਦ ਰਹੇ। ਜੀ ਹਾਂ, ਜੇਕਰ ਤੁਸੀਂ ਖੁਸ਼ਬੂ ਦੇ ਪਿਆਰ ਕਰਨ ਵਾਲੇ ਹੋ, ਫਰੈਗਨੈਂਸ ਲਵਰ ਹੋ, ਤਾਂ ਤੁਹਾਨੂੰ ਅਮਰਗੜ੍ਹ ਦੇ ਵਿੱਚ ਸਿਆਮਾ ਅਤਰ ਦੀ ਇੱਕ ਬ੍ਰਾਂਚ ਖੁੱਲ ਗਈ ਹੈ। ਜੀ ਹਾਂ, ਤੁਹਾਨੂੰ ਹੁਣ ਮਲੇਰਕੋਟਲਾ ਜਾਣ ਦੀ ਲੋੜ ਨਹੀਂ। ਤੁਹਾਨੂੰ ਪਹਿਲਾਂ ਦੱਸ ਦਈਏ ਕਿੱਥੇ ਹੈ। ਪਟਿਆਲਾ ਤੋਂ ਜੇਕਰ ਤੁਸੀਂ ਆਉਂਦੇ ਹੋ ਤਾਂ ਪਟਿਆਲਾ ਤੋਂ ਅਮਰਗੜ੍ਹ, ਪਟਿਆਲਾ ਤੋਂ ਮਲੇਰਕੋਟਲਾ ਆਉਂਦੇ ਹੋ ਤਾਂ ਰਾਸਤੇ ਦੇ ਵਿੱਚ ਜਿਹੜੀ ਹੈਗੀ ਹੈ ਅਮਰਗੜ੍ਹ ਕਸਬੇ ਦੇ ਵਿੱਚ ਜਿਹੜੀ ਸਿਆਮਾ ਅਤਰ ਦੀ ਦੁਕਾਨ ਖੁੱਲ ਗਈ ਆ। ਤੁਹਾਨੂੰ ਦਿਖਾਉਂਦੇ ਆ ਵੀ ਕਿੰਨੇ ਕੁ ਤਰ੍ਹਾਂ ਦੇ ਅਤਰ ਨੇ ਇਹਨਾਂ ਕੋਲੇ, ਕਿਹੜੇ ਕਿਹੜੇ ਤਰ੍ਹਾਂ ਦੇ ਅਤਰ ਨੇ ਤੇ ਕਿੰਨੀ ਕੁ ਕੁਆਲਿਟੀ ਹੈ, ਗੱਲਬਾਤ ਕਰਦੇ ਆ। ਜੀ ਜੀ ਮਨਜੀਤ ਜੀ, ਸਵਾਗਤ ਹੈ ਤੁਹਾਡਾ। ਮਨਜੀਤ ਜੀ, ਪਹਿਲਾਂ ਇਹ ਦੱਸੋ, ਜਿਹੜਾ ਤੁਸੀਂ ਖੋਲੀ ਹੈ ਦੁਕਾਨ, ਕਿੰਨੇ ਤਰ੍ਹਾਂ ਦੇ ਤੁਹਾਡੇ ਕੋਲੇ ਅਤਰ ਨੇ ਉਰੇ?
ਜੀ। ਤਕਰੀਬਨ ਸੌ ਤੋਂ ਉੱਪਰ ਫਰੈਗਨੈਂਸ ਹੈ ਜੀ ਇਸ ਟਾਈਮ ਤਾਂ ਸਾਡੇ ਕੋਲੇ।
ਅੱਛਾ, ਤੇ ਕਿਹੜੀ ਕਿਹੜੀ ਮੇਨ ਜਿਹੜੀ ਹੈਗੀ ਹੈ?
ਹਾਂਜੀ, ਅਵੇਲੇਬਲ ਮਿਲ ਜਾਏਗੀ ਜੀ ਇਸ ਟਾਈਮ ਜੀ। ਮੇਨ ਦੇਖੋ, ਜਿਵੇਂ ਗੁੱਚੀ ਫਲੋਰਾ ਹੋ ਗਈ ਜੀ, ਕਰੀਡ ਦਾ ਹੋ ਗਿਆ, ਸਲਮਾਨ ਅਰਬੀ ਹੋ ਗਿਆ ਜੀ, ਠੀਕ ਹੈ ਜੀ, ਕੋਕੋ ਕੋਕੋ ਸ਼ਨੈਲ ਦਾ ਹੋ ਗਿਆ, ਅਲ ਹਰਮ ਹੋ ਗਿਆ ਜੀ, ਠੀਕ ਹੈ ਜੀ।
ਹਾਂ, ਅੱਛਾ,
ਊਦ ਦੇ ਵਿੱਚ ਰੈੱਡ ਊਦ, ਵਾਈਟ ਊਦ, ਸ਼ਾਮਾ ਊਦ, ਤਕਰੀਬਨ ਸਾਰੇ ਮਿਲ ਜਾਂਦੇ ਨੇ ਜੀ ਫਰੈਗਨੈਂਸ।
ਇਹ ਸਿਆਮਾ ਦੀ ਆ ਉਹ ਫਰੈਂਚਾਈਜ਼ ਆ
ਹਾਂਜੀ, ਇਹ ਹਾਂਜੀ ਫਰੈਂਚਾਈਜ਼ ਇਹ ਸ਼ਾਮਾ ਜੀ ਦੀ ਹੋ ਜੀ।
ਸਿਆਮਾ ਦੀ? ਮੰਨ ਲਓ ਹੁਣ ਲੋਕਾਂ ਨੂੰ ਉੱਥੇ ਜਾਣ ਦੀ ਲੋੜ ਨਹੀਂ ਭੀੜ ਭੜੱਕੇ ਜਾ ਚ ਮਲੇਰਕੋਟਲੇ,
ਨਹੀਂ ਸਰ, ਹੁਣ ਮਲੇਰਕੋਟਲਾ ਜਾਣ ਦੀ ਲੋੜ ਨਹੀਂ, ਇੱਥੇ ਜੋ ਤੁਹਾਨੂੰ ਚੀਜ਼ ਚਾਹੀਦੀ ਹੈ ਸਾਰੇ ਮਿਲੂ ਜੀ ਬਸ ਤੁਹਾਨੂੰ।
ਜਿਹੜਾ ਕੋਈ ਪਟਿਆਲੇ ਤੋਂ ਆਉਂਦਾ ਉਹ ਤੁਹਾਡੇ ਕੋਲੇ ਮਿਲ ਸਕਦਾ। ਇਹ ਕਿਵੇਂ ਲੱਗਦਾ, ਕਿਵੇਂ ਅਤਰ?
ਹਾਂਜੀ,
ਅੱਧਿਆਂ ਨੂੰ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਅਤਰ ਕੀ ਚੀਜ਼ ਹੈ, ਤੇ ਇਹ ਦੱਸੋ ਵੀ, ਸਮਝਾਓ ਵੀ ਕੀ ਹੁੰਦਾ, ਕਿ ਇਹ ਮੰਨ ਲਓ ਪਰਫਿਊਮ ਦਾ ਕੀ ਹੈ, ਇਹ ਪਰਫਿਊਮ ਹੈ ਜਾਂ ਕੀ ਸਿਸਟਮ ਕੀ ਹੈ?
ਇਹ ਸਰ ਜਿਹੜੇ ਅਤਰ ਹੁੰਦੇ ਨੇ ਨਾ ਜੀ, ਇਹਨਾਂ ਵਿੱਚ ਕੈਮੀਕਲ ਤੋਂ ਰਹਿਤ ਹੁੰਦੇ ਨੇ, ਇਹ 'ਚ ਅਲਕੋਹਲ ਨਹੀਂ ਪਾਇਆ ਜਾਂਦਾ ਜੀ।
ਹਾਂਜੀ ਜੀ, ਅੱਛਾ, ਹਾਂ
ਜਿਸ ਤਰ੍ਹਾਂ ਇਹ ਤੁਸੀਂ ਨੇ ਲਾਣਾ ਊਦ ਜਾਂ ਇਤਰ, ਇਸ ਤਰ੍ਹਾਂ ਜੀ, ਆ ਦੇਖੋ, ਇਸ ਤਰ੍ਹਾਂ ਹੱਥ ਤੇ ਘਸਾਓ, ਉਸ ਤੋਂ ਬਾਅਦ ਥੋੜਾ ਰਬ ਕਰਕੇ ਜੀ ਇਹਨੂੰ ਤੁਸੀਂ ਇਸ ਤਰ੍ਹਾਂ ਲਗਾ ਸਕਦੇ ਹੋ ਜੀ।
ਹਾਂ ਹਾਂ ਹਾਂ, ਓਕੇ, ਹਾਂ।
ਠੀਕ ਹੈ ਜੀ। ਹਾਂਜੀ,
ਤੇ ਹੋਰ ਕਿਹੜੇ ਕਿਹੜੇ ਅਤਰ ਨੇ, ਕਿੱਥੇ ਕਿੱਥੇ?
ਆਹ ਦੇਖੋ ਸਰ, ਇੱਕ ਸਾਡੇ ਕੋਲੇ ਬਖੂਰਦਾਨੀ ਆ, ਆਹ ਬਖੂਰ ਦੀ ਲੱਕੜ ਹੈ ਜੀ।
ਹਾਂ ਹਾਂ,
ਠੀਕ ਹੈ ਜੀ। ਸਿਰਫ ਆਹ ਦੇਖੋ ਜੀ, ਇਹ ਇੰਨੀ ਕੁ ਲੱਕੜ ਤੁਸੀਂ ਨੇ ਪਾਣੀ ਆ ਆਪਣੇ ਆਪਣੇ ਘਰ ਜਾਂ ਦਫ਼ਤਰ 'ਚ, ਚੌਵੀ ਘੰਟੇ ਫਰੈਗਨੈਂਸ ਬਹੁਤ ਵਧੀਆ ਆਏਗੀ, ਬਹੁਤ ਸੋਹਣੀ ਖੁਸ਼ਬੂ ਆਏਗੀ ਜੀ।
ਅੱਛਾ, ਹਾਂ
ਇਹ ਤੁਹਾਨੂੰ ਲਾ ਕੇ ਵੀ ਦਿਖਾ ਦਿੰਦੇ ਆ ਜੀ ਅਗਰ।
ਹਾਂ, ਦੇਖੋ ਕਿੰਨੀ ਖੂਬਸੂਰਤ ਹੈ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਬਸ ਓਨਲੀ ਪੰਦਰਾਂ ਮਿੰਟ ਚਲਾਉਣੀ ਆ ਜੀ ਇਹ।
ਓਕੇ,
ਹਾਂਜੀ ਸਰ, ਤੇ ਇਸ ਤੋਂ ਇਲਾਵਾ ਆ ਸਾਡੇ ਕੋਲੇ ਦੇਖੋ ਜੀ, ਇੱਕ ਖਾਂਸੀ ਵਾਲੀ ਦਵਾਈ ਹੈ ਜੀ, ਸੌ ਪਰਸੈਂਟ ਸ਼ੁੱਧ, ਬਿਲਕੁਲ ਦੇਸੀ ਜੀ।
ਤੇ ਹੋਰ? ਅੱਛਾ ਹੈ,
ਇਹ ਸ਼ਹਿਦ ਤੋਂ ਤਿਆਰ ਹੁੰਦੀ ਹੈ ਜੀ।
ਠੀਕ ਹੈ।
ਇਹ ਤੁਸੀਂ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੇ ਸਕਦੇ ਹੋ, ਇਹਦਾ ਕੋਈ ਵੀ ਨੁਕਸਾਨ ਨਹੀਂ, ਬਿਲਕੁਲ ਖਾਂਸੀ ਹਟ ਜਾਏਗੀ ਜੀ ਇਹਦਾ।
ਤੇ ਆ ਵੀ ਪਏ ਨੇ, ਇਹ ਕਾਹਦੇ ਵਾਸਤੇ ਇਹ?
ਇਹ ਸਰ ਗੱਡੀਆਂ ਵਾਸਤੇ, ਜਿਵੇਂ ਆ ਹੈਂਗਿੰਗ ਵਾਸਤੇ ਆ ਗਿਆ, ਗੱਡੀਆਂ ਵਾਸਤੇ ਤੁਸੀਂ ਹੈਂਗਿੰਗ ਅੱਗੇ ਲਟਕਾ ਸਕਦੇ ਹੋ। ਇਹ ਸਰ ਆਪਣੇ ਗੱਡੀ ਦੇ ਬਲੋਰ ਤੇ ਲਾ ਸਕਦੇ ਹੋ ਜੀ।
ਓਕੇ, ਠੀਕ ਹੈ,
ਠੀਕ ਹੈ ਜੀ। ਇਹ ਆ ਗਿਆ, ਜਿਸ ਤਰ੍ਹਾਂ ਆਪਾਂ ਕਿਸੇ ਨੂੰ ਗਿਫਟ ਪੈਕ ਕਰਵਾਉਣਾ ਜੀ, ਇਹ ਚ ਊਦ ਜਾਂ ਇਤਰ ਕੁਝ ਵੀ ਪਵਾ ਸਕਦੇ ਹੋ ਜੀ।
ਠੀਕ ਹੈ,
ਇਹਨਾਂ ਵਿੱਚ ਸਾਡੇ ਕੋਲੇ ਹੈਗੇ ਨੇ ਜੀ ਪਰਫਿਊਮ ਟਾਈਪ ਵੀ ਹੈਗੇ ਨੇ, ਇਹ ਵੀ ਵਿਦਆਊਟ ਅਲਕੋਹਲ ਤੋਂ ਨੇ ਜੀ।
ਓਕੇ, ਠੀਕ ਹੈ, ਹਾਂ, ਓਕੇ।
ਇਹ ਇਹਨਾਂ ਤੋਂ ਹੀ ਤਿਆਰ ਹੁੰਦੇ ਨੇ ਜੀ। ਇਹ ਤਰ ਤੇ ਊਦ ਆ ਦੇਖੋ ਜੀ, ਇਹ ਦੇਖੋ ਜੀ, ਆਓ ਤੁਹਾਨੂੰ ਮੈਂ ਦਿਖਾ ਦਿੰਦਾ, ਦੇਖੋ ਇਸ ਤਰ੍ਹਾਂ ਲਾ ਸਕਦੇ ਹੋ।
ਆ ਹੂੰ, ਕਿਆ ਖੂਬਸੂਰਤ।
ਹਾਂਜੀ ਜੀ ਸਰ।
ਕਿੰਨੀ ਵਧੀਆ ਫਰੈਗਨੈਂਸ ਹੈ, ਖੁਸ਼ਬੂ ਹੈ ਨਾ। ਦੇ ਦੇ ਤੇ ਜਿਹੜਾ ਹੈਗਾ ਇਹਦਾ ਐਡਰੈਸ ਦੱਸ ਦਿਓ ਵੀ ਕਿੱਥੋਂ ਜਿਹੜਾ ਆਵੇ, ਕਿੱਥੇ ਆਵੇ ਤੁਹਾਡੇ ਕੋਲ ਇੱਧਰ।
ਆ ਦੇਖੋ ਜੀ, ਨੇੜੇ ਆਪਣੇ ਬਾਬਾ ਗਿਆਨ ਦਾਸ ਮਾਰਕੀਟ ਜੀ, ਠੀਕ ਹੈ ਜੀ, ਸਾਹਮਣੇ ਅਕਾਲ ਮਾਡਲ ਸਕੂਲ ਹੈ ਜੀ ਆਪਣੇ, ਦੁਕਾਨ ਨੰਬਰ ਸਤਾਰਾਂ ਜੀ, ਠੀਕ ਹੈ ਜੀ, ਨਾਭਾ ਰੋਡ ਅਮਰਗੜ੍ਹ ਜੀ।
ਹਾਂ ਜੀ, ਠੀਕ ਹੈ।
ਹਾਂਜੀ, ਸ਼ਾਮਾ ਅਤਰ।
ਜਿਹੜੇ ਹਾਂ ਅਤਰ ਨੇ ਮਹਿੰਗੇ ਕਾਫੀ ਹੁੰਦੇ ਹੋਣਗੇ ਇਹ
ਇਹ ਜੀ ਇਹ ਤਿੰਨ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ, ਜਿਹੜੀ ਤਿੰਨ ਐਮ ਐਲ ਦੀ ਸ਼ੀਸ਼ੀ ਹੈ ਸਰ, ਸੌ ਰੁਪਏ ਦਾ।
ਤਿੰਨ। ਠੀਕ ਹੈ, ਠੀਕ ਹੈ।
ਇਹ ਤਿੰਨ ਐਮ ਐਲ ਦੀ ਸ਼ੀਸ਼ੀ ਹੈ ਜੀ, ਤਿੰਨ ਸੌ ਤੋਂ ਸਟਾਰਟਿੰਗ, ਅੱਗੇ ਛੇ ਸੌ ਦੀ ਲੈ ਲਓ, ਬਾਰਾਂ ਸੌ ਦੀ ਲੈ ਲਓ, ਜਿੰਨੇ ਮਰਜ਼ੀ ਅੱਗੇ ਲੈ ਸਕਦੇ ਜੀ।
ਅੱਛਾ, ਤੇ ਇਹ ਤੁਸੀਂ ਜਿਹੜਾ ਹੈ ਕੋਈ ਤੁਹਾਡੇ ਕੋਲ ਇਹ ਵੀ ਹੈ ਵੀ ਬਾਹਰ ਭੇਜ ਸਕਦੇ ਹੋ ਜਾਂ ਫਿਰ ਕੋਈ ਇਸ ਤਰ੍ਹਾਂ ਵੀ ਹੈ ਸਿਸਟਮ?
ਹਾਂਜੀ ਹਾਂਜੀ, ਇਹ ਵੀ ਹੈ, ਕਿਤੇ ਬਾਹਰ ਤੁਸੀਂ ਨੇ ਕਿਤੇ ਵੀ ਕੋਰੀਅਰ ਕਰਵਾਉਣਾ ਤਾਂ ਉਹਦੀ ਵੀ ਸੁਵਿਧਾ ਮਿਲ ਜਾਏਗੀ ਜੀ, ਉਹ ਵੀ ਸਰ ਹੋ ਜਾਏਗਾ ਜੀ।
ਠੀਕ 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 ਠੀਕ।
ਹਾਂਜੀ,
ਇਹ ਮਤਲਬ ਸਿਆਮਾ ਅਤਰ ਦੀ ਹੀ ਬ੍ਰਾਂਚ ਹੈ ਇਹ?
ਸਿਆਮਾ ਅਤਰ ਦੀ ਹੀ ਬ੍ਰਾਂਚ ਹੈ ਜੀ, ਉਹਨਾਂ ਨੇ ਹੁਣ ਨਵੀਂ ਓਪਨ ਕਰੀ ਆ, ਖੁੱਲੀ ਹੈ ਜੀ।
ਜੀ ਜੀ, ਠੀਕ ਠੀਕ ਹੈ।
ਹਾਂਜੀ ਸਰ, ਹਾਂਜੀ।
ਤੁਸੀਂ ਦੇਖਿਆ ਇਹ ਸਿਆਮਾ ਅਤਰ ਦੀ ਬ੍ਰਾਂਚ ਹੈ। ਜੇਕਰ ਤੁਸੀਂ ਸਿਆਮਾ ਅਤਰ ਨੂੰ ਪਸੰਦ ਕਰਦੇ ਹੋ, ਪਹਿਲਾਂ ਤੁਸੀਂ ਨੂੰ ਮਲੇਰਕੋਟਲੇ ਜਾਣਾ ਪੈਂਦਾ ਸੀ, ਭੀੜ ਭੜੱਕਾ ਸੀ ਕਾਫੀ, ਗੱਡੀਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਅੰਦਰ ਬਾਜ਼ਾਰਾਂ ਦੇ ਵਿੱਚ ਐਂਟਰ ਹੋਣ ਲੱਗੇ ਦਿੱਕਤ ਆਉਂਦੀ ਸੀ, ਪਰ ਹੁਣ ਇਹ ਮਲੇਰਕੋਟਲਾ ਪਟਿਆਲਾ ਰੋਡ ਤੇ ਜਿਹੜਾ ਅਮਰਗੜ੍ਹ ਦੇ ਵਿੱਚ ਬਾਬਾ ਗਿਆਨ ਦਾਸ ਮਾਰਕੀਟ ਹੈ ਉਸ ਤੇ ਖੁੱਲ ਗਿਆ ਹੈ। ਤੇ ਜੇਕਰ ਤੁਸੀਂ ਕਿਤੇ ਆਨਲਾਈਨ ਵੀ ਇਹ ਡਿਲੀਵਰੀ ਕਰਨੀ ਹੈ ਤਾਂ ਹੇਠਾਂ ਨੰਬਰ ਚੱਲ ਰਿਹਾ ਹੈ, ਤਾਂ ਤੁਸੀਂ ਉਹ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਜੇਕਰ ਵਿਦੇਸ਼ਾਂ ਦੇ ਵਿੱਚ ਬੈਠੇ ਹੋ ਤੁਸੀਂ, ਵਿਦੇਸ਼ਾਂ 'ਚ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਤਾਂ ਤੁਸੀਂ ਵਿਦੇਸ਼ਾਂ ਦੇ ਵਿੱਚ ਵੀ ਇਹ ਜਿਹੜੀ ਖੁਸ਼ਬੂ ਹੈ ਜਿਹੜੀ ਹਰ ਇੱਕ ਤਰ੍ਹਾਂ ਦੀ ਤੁਸੀਂ ਪਾ ਸਕਦੇ ਹੋ। ਜਤਿੰਦਰ ਮਨਵੀ, ਅਮਰਗੜ੍ਹ।